ਪੈਸਾ ਆਇਆ ਡਿਵੈਲਪਮੈਂਟ ਵਾਸਤੇ ਤੇ ਉਹ ਪੈਸਾ ਕਿੱਥੇ ਗਿਆ? ਜਲੰਧਰ ਜਵਾਬ ਮੰਗ ਰਿਹਾ ਹੈ ਕਿ ਅੱਜ ਭਗਵੰਤ ਮਾਨ ਸਾਹਿਬ ਨੇ ਡੇਰਾ ਲਗਾਇਆ ਹੈ। ਕਹਿੰਦੇ ਮੈਂ ਘਰ ਇੱਥੇ ਲੈ ਲਿਆ, ਮੈਂ ਇੱਥੇ ਰਹਿ ਰਿਹਾ। ਭਗਵੰਤ ਮਾਨ ਸਾਹਿਬ, ਇਹ ਨੌਬਤ ਕਿਉਂ ਆਈ? ਅਠਾਈ ਮਹੀਨੇ ਚ ਜੇ ਅਠਾਈ ਫੇਰੀਆਂ ਵੀ ਜਲੰਧਰ ਲੱਗੀਆਂ ਹੁੰਦੀਆਂ ਤੇ ਅੱਜ ਇੱਥੇ ਬਹਿਣਾ ਨਾ ਪੈਂਦਾ। ਭਗਵੰਤ ਮਾਨ ਸਾਹਿਬ ਨੇ, ਯਾਦ ਹੋਏਗਾ ਤੁਹਾਨੂੰ, ਚੁਣਾਵ ਲੜਿਆ ਸੀ, ਕਿਹਾ ਸੀ ਕਿ ਚੌਵੀ ਘੰਟੇ 'ਚ ਪੰਜਾਬ 'ਚ ਨਸ਼ਾ ਖਤਮ ਹੋਏਗਾ। ਅਠਾਈ ਮਹੀਨਿਆਂ ਬਾਅਦ ਉਹਨਾਂ ਨੂੰ ਯਾਦ ਆਇਆ ਹੈ, ਕਿਉਂਕਿ ਅਠਾਈ ਮਹੀਨੇ ਸੱਤਾ ਦਾ ਮੱਦ ਸੀ, ਪੋਲੀਟੀਕਲ ਟੂਰਿਜ਼ਮ ਸੀ, ਬੀਜ਼ੀ ਸੀ ਭਗਵੰਤ ਮਾਨ ਸਾਹਿਬ। ਅਹੰਕਾਰ ਸੀ ਕਿ ਮੇਰੀ ਇੰਨੀਆਂ ਸੀਟਾਂ ਆ ਗਈਆਂ। ਹੁਣ ਅਠਾਈ ਮਹੀਨਿਆਂ ਬਾਅਦ ਮੀਟਿੰਗ ਕੀਤੀ ਹੈ, ਜਿਹੜਾ ਕੰਮ ਚੌਵੀ ਘੰਟੇ 'ਚ ਕਰਨ ਦਾ ਵਾਅਦਾ ਸੀ, ਅਠਾਈ ਘੰਟਿਆਂ ਬਾਅਦ ਮੀਟਿੰਗ ਕੀਤੀ ਹੈ ਕਿ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ। ਪਲੈਨਿੰਗ ਔਰ ਤੇ ਕੋਈ ਨਹੀਂ, ਯੋਜਨਾ ਕੋਈ ਨਹੀਂ, ਕੋਈ ਮਾਸਟਰ ਪਲਾਨ ਨਹੀਂ। ਜੇ ਉਹ ਲਿਪਤ ਸੀ ਤੇ ਅੱਖਾਂ ਕਿਉਂ ਬੰਦ ਕੀਤੀਆਂ ਸੀ? ਕਿ ਆਈ ਵਾਸ਼ ਹੈ ਕਿ ਪੰਜਾਬ ਦੀ ਪੁਲਿਸ ਦਾ ਮਨੋਬਲ ਸੁੱਟਣ ਦਾ ਪ੍ਰਯਾਸ? ਜਵਾਬ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਕਿ ਜੇ ਸੱਚਮੁੱਚ ਦਸ ਹਜ਼ਾਰ ਲੋਕ ਸ਼ਾਮਲ ਨੇ ਤੇ ਇੱਕ ਦਿਨ 'ਚ ਜਾਣਕਾਰੀ ਆਈ ਹੈ, ਹਰਨ ਤੋਂ ਬਾਅਦ ਜਾਣਕਾਰੀ ਆਈ ਹੈ, ਕਿ ਜਾਣਕਾਰੀ ਪਹਿਲੇ ਸੀ ਤੇ ਮੁੱਖ ਮੰਤਰੀ ਸਾਹਿਬ ਵਿਅਸਤ ਸਨ, ਕਿ ਜਾਂ ਡੀਜੀਪੀ ਦਾ ਬਿਆਨ ਸਹੀ ਹੈ ਕਿ ਬਦਲੀਆਂ ਰੂਟੀਨ ਹੋਈਆਂ? ਲੇਕਿਨ ਭਗਵੰਤ ਮਾਨ ਸਾਹਿਬ, ਇਹ ਤਾਂ ਦੱਸਣਾ ਪਏਗਾ ਕਿ ਚੌਵੀ ਘੰਟਿਆਂ ਦਾ ਕੰਮ ਅਠਾਈ ਮਹੀਨਿਆਂ ਬਾਅਦ ਕਿਉਂ? ਮੈਨੂੰ ਯਾਦ ਹੈ, ਇੱਕ ਬੜਾ ਸਲੋਗਨ ਸੀ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਚਾਹੇ ਉਹ ਰੋਡਵੇਜ ਦੇ ਨੇ, ਚਾਹੇ ਕਾਰਪੋਰੇਸ਼ਨ ਦੇ ਨੇ, ਚਾਹੇ ਕਿਸੇ ਡਿਪਾਰਟਮੈਂਟ 'ਚ ਪੰਜਾਬ ਦਾ ਬੰਦਾ ਜਿਹੜਾ ਕੱਚਾ ਹੈ, ਉਹਨੂੰ ਪੱਕਾ ਕੀਤਾ ਜਾਏਗਾ। ਐਸੇ ਵੀ ਸਮਾਂ ਨਹੀਂ ਮਿਲਿਆ। ਸਾਢੇ ਅਠਾਈ ਮਹੀਨੇ ਬਾਅਦ ਚੌਵੀ ਘੰਟੇ ਦਾ ਵਾਅਦਾ ਸੀ।